ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀ ਇੱਕ ਬਹੁਤ ਹੀ ਖੂਬਸੂਰਤ ਚੰਗੇ ਰਿਕਾਰਡ ਵਾਲੀ ਅਮਰੀਕਨ ਵੈੜ ਗੱਭਣ ਤਿਆਰ। ਤੇ ਜੀ ਐਡਰੈਸ ਪਹਿਲਾਂ ਨੋਟ ਕਰ ਲਓ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਇਹ ਵੀਰ ਜੀ ਇਹਦਾ ਵੈੜ ਦਾ ਰਿਕਾਰਡ ਹੈਗਾ ਜੀ ਪਿਛਲੇ ਸੂਏ ਦਾ ਕੋਈ ਤੀਹ ਲੀਟਰ ਦਾ। ਤੇ ਬਾਕੀ ਮੌਸਮ ਦੇ ਹਿਸਾਬ ਨਾਲ ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰੂਗਾ, ਭਾਵੇਂ ਤੀਹਾਂ ਤੋਂ ਪੈਂਤੀ ਵੀ ਚੋ ਸਕਦਾ ਹੈ, ਹਨਾ। ਤੇ ਗਰਮੀ ਹਿਸਾਬ ਨਾਲ ਕੋਈ ਦੋ ਚਾਰ ਲੀਟਰ ਘੱਟ ਵੀ ਕੱਢ ਸਕਦੀ ਆ। ਬਾਕੀ ਵੈੜ ਚੰਗੀ ਆ, ਬਹੁਤ ਚੰਗੇ ਰਿਕਾਰਡ ਵਾਲੀ ਆ। ਤੇ ਅਜੇ ਵੀਰ ਜੀ ਕੋਈ ਦੋ ਚਾਰ ਦਿਨ ਲੈ ਜਾਊਗੀ, ਵੈੜ ਨੂੰ ਬੈਠਣਾ ਉੱਠਣਾ ਮੁਸ਼ਕਲ ਹੋ ਜਾਊਗਾ, ਇੰਨਾ ਲੇਵਾ ਤਿਆਰ ਕਰੂਗੀ। ਪਿਓਰ ਅਮਰੀਕਨ ਵੈੜ ਆ ਵੀਰ ਜੀ। ਆ ਵੇਖੋ ਲੇਵੇ ਦੀ ਲੰਬਾਈ ਵੇਖੋ। ਚੱਲ ਪੁੱਤ ਓਏ, ਚੱਲ ਪਰੇ ਕਰ। ਆ ਵੇਖੋ ਵੀਰ ਜੀ, ਤੋਰ ਕੇ ਆਪਾਂ ਚਲਾ ਕੇ ਵਿਖਾਉਣੇ ਆ। ਤੇ ਵੀਰ ਜੀ ਵੈੜ ਨੂੰ ਭਾਵੇਂ ਸੂਣ ਵਾਲੀ ਆ, ਭਾਵੇਂ ਇਦਾਂ ਹੀ ਥੱਲੇ ਬਹਿ ਕੇ ਚੋਲੋ ਸਾਰੀ। ਵਿਖਾਉਣੇ ਆਪਾਂ ਤੁਹਾਨੂੰ ਖੋਲ ਕੇ। ਵੀਰ ਜੀ ਉਹ ਥਣਾ ਦਾ ਸਾਈਜ਼ ਤੇ ਟਾਇਰ ਚੈੱਕ ਕਰੋ। ਅਜੇ ਵੀਰ ਜੀ ਦੋ ਚਾਰ ਦਿਨ ਖੜ ਲੈ ਜਾਊਗਾ ਜੇ, ਪੂਰੀ ਫੁੱਲ ਤਿਆਰ ਹੋ ਜੂਗੀ ਵੈੜ। ਘੋੜੇ ਵਰਗੀ ਚਾਲ ਹੈ ਅਮਰੀਕਨ ਵੈੜ ਦੀ। ਵੀਰ ਜੀ ਦਾ ਨਾਰਮਲ ਸੇਵਾ ਤੋਂ ਉਹਨਾਂ ਤੀਹਾਂ ਤੋਂ ਪਲੱਸ ਹੀ ਦੁੱਧ ਚੋਇਆ ਵਾ। ਬਾਕੀ ਵੀਰ ਜੀ ਕੋਈ ਚੰਗੀ ਸੇਵਾ ਕਰੂਗਾ ਤਾਂ ਪੈਂਤੀ ਲੀਟਰ ਦੁੱਧ ਵੀ ਚੋ ਸਕਦਾ। ਇਹ ਹੈ ਬਿਲਕੁਲ ਠੰਡੀ ਸੀ। ਗੱਲ ਕਰਦੇ ਤੇ ਵੀਰ ਜੀ ਬਿਲਕੁਲ ਠੰਡੀ ਸੀ ਆ। ਆਹ ਵੇਖੋ, ਇੱਦਾਂ ਹੀ ਪਹਿਲਾਂ ਚੋਲੋ। ਵੇਖੋ ਮੋਗੇ ਦੀ ਤਰ੍ਹਾਂ ਆਊਗੀ ਜੀ। ਆਹ ਵੇਖੋ ਜੀ, ਆਹ ਲਓ। ਅਜੇ ਵੀ ਦੋ ਚਾਰ ਦਿਨ ਖੜਦੀ ਜੇ ਗੱਭਣ। ਆਹ ਵੇਖੋ ਵੀਰ ਜੀ, ਲਓ ਚਵਾ ਵੀ ਜੀ, ਚਵਾ ਤੇ ਬਹੁਤ ਸੋਹਣਾ ਲੱਗਾ, ਬੋਲਾ ਜੇ ਜੇ ਸਾਰਾ ਜੀ। ਅੱਜ ਦੋ ਚਾਰ ਦਿਨ ਵੀਰ ਜੀ ਲੈ ਜੂਗੀ, ਵੇਖੋ ਬਿਲਕੁਲ ਪੋਲੀ ਜੀ। ਇਹੋ ਇਹੋ ਵੈੜਾਂ ਦੀ ਸਿਫਤ ਆ, ਜਿੱਦਾਂ ਮਰਜ਼ੀ ਚੋਲੋ ਵੇਲੋ, ਜੇ ਗੱਭਣ ਜੇ ਕੋਈ ਪਰਵਾਹ ਨਹੀਂ ਵੈੜ ਨੂੰ। ਤੇ ਮੁੱਲ ਦੀ ਵੀਰ ਜੀ ਗੱਲ ਕਰੀਏ ਤੇ ਜਿੱਡੀ ਵੈੜ ਆ ਪੈਂਤੀਆਂ ਚਾਲੀਆਂ ਕਿਲੋ ਵਾਲੀ, ਭਾਵੇਂ ਏਡੀ ਵੈੜ ਦਾ ਲੱਖ ਵੀ ਮੰਗ ਲਈਏ, ਸਵਾ ਵੀ ਮੰਗ ਲਈਏ, ਤੇ ਜਾਇਜ਼ ਆ ਮੁੱਲ ਵੈੜ ਦਾ। ਬਾਕੀ ਵੀਰ ਜੀ ਆਪਾਂ ਚਲੋ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇ ਦਾਂਗੇ। ਇਹ ਵੈੜ ਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਆਪਾਂ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਤੇ ਸੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਬਿਲਕੁਲ ਬਿਲਕੁਲ ਜਾਇਜ਼ ਰੇਟ ਤੇ ਜੀ ਸੱਤਰ ਹਜ਼ਾਰ ਦੇ ਦਾਂਗੇ। ਅਜੇ ਇੰਨੀ ਹੋਰ ਬਣ ਜੂਗੀ ਵੈੜ, ਆ ਵੇਖੋ ਇੰਨੀ ਅਜੇ ਹੋਰ ਬਣ ਜੂਗੀ ਵੈੜ। ਠੰਡੀ ਸੀ ਪੂਰੀ, ਰਾਜੀ ਪਲੀ ਵੀ ਜੀ ਪੂਰੀ ਜੇ।
ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਕਿ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।